ਲਗਾਤਾਰਤਾ ਦੇ ਵਿੱਚ ਅੱਜ ਅਸੀਂ ਚੌਥਾ ਸ਼ਲੋਕ ਜੋ ਸਤਿਗੁਰੂ ਪਿਆਰੇ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਉਸ ਦੀ ਵਿਚਾਰ ਤੋਂ ਅੱਗੇ 5 ਨੰਬਰ ਸ਼ਲੋਕ ਤੋਂ ਵਿਚਾਰ ਨੂੰ ਸਮਝਣ ਦਾ ਯਤਨ ਕਰਾਂਗੇ। ਵਿਚਾਰ ਆਚਾਰ ਬਣ ਜਾਏ, ਸਿੱਖ ਸਚਿਆਰ ਬਣ ਜਾਏ। ਇਹ ਸਾਡਾ ਉਦੇਸ਼ ਹੈ, ਨਿਸ਼ਾਨਾ ਹੈ, ਮਿਸ਼ਨ ਹੈ। ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ, ਆਪਣੇ ਆਪ ਨੂੰ ਖਾਮੋਸ਼ ਕਰ ਲਓ ਪਿਆਰੇ ਜੀਓ। ਹਾਂਜੀ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਇਹ ਚੌਥਾ ਸ਼ਲੋਕ ਹੈ। ਇਸ ਦੀ ਵਿਚਾਰ ਆਪਾਂ ਪਿੱਛੇ ਸਰਵਣ ਕਰ ਚੁੱਕੇ ਹਾਂ। 5 ਨੰਬਰ ਸ਼ਲੋਕ, ਜਿਸ ਨੂੰ ਅੱਜ ਆਪਾਂ ਸਮਝਣ ਦਾ ਯਤਨ ਕਰਾਂਗੇ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਧਨ, ਦਾਰਾ, ਸੰਪਤ, ਸਗਲ, ਇਹ ਤਿੰਨ ਉਦਾਹਰਨਾਂ ਨੇ। ਧਨ ਜੋ ਵਟਾਂਦਰੇ ਦਾ ਸਾਧਨ ਹੈ ਸੰਸਾਰ ਅੰਦਰ। ਧਨ ਦੀ ਪਰਿਭਾਸ਼ਾ ਇਹ ਹੈ, ਧਨ ਵਟਾਂਦਰੇ ਦਾ ਸਾਧਨ ਹੈ। ਤੁਸੀਂ ਕੋਈ ਹੋਰ ਵਸਤੂ ਆਪਣੇ ਜੀਵਨ ਦੀ ਪ੍ਰਾਪਤ ਕਰਨੀ ਹੈ ਤਾਂ ਉਹ ਧਨ ਦੇ ਇਵਜ ਵਜੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤੁਸੀਂ ਦੁਕਾਨ ਤੇ ਜਾਓ, ਦੁਕਾਨ ਤੇ ਉਸ ਮੁਲਕ ਦੀ, ਉਸ ਦੇਸ਼ ਦੀ ਜੋ ਕਰੰਸੀ ਹੈ, ਜੋ ਧਨ ਦੇ ਰੂਪ ਦੇ ਵਿੱਚ ਹੈ, ਉਸ ਨੂੰ ਦਿਓ ਤੇ ਉਸ ਤੋਂ ਵਸਤ ਪ੍ਰਾਪਤ ਕਰ ਲਓ। ਦੂਸਰਾ ਹੈ ਦਾਰਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਸਮਝਣ ਦੇ ਲਈ ਇਹ ਨਿਯਮ ਲਿਖ ਲਓ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਆਪਣੇ ਕੋਲ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਸਤਿਗੁਰੂ ਪਿਆਰੇ ਜੀ ਪਰਥਾਏ ਗੱਲ ਕਰਦੇ ਆ, ਕਿਸੇ ਦੀ ਉਦਾਹਰਨ ਦੇ ਕੇ ਗੱਲ ਕਰਦੇ ਆ, ਪਰ ਉਹ ਉਪਦੇਸ਼ ਸਭ ਲਈ ਹੁੰਦਾ। ਇੱਥੇ ਇਹ ਨਹੀਂ ਸਮਝਣਾ ਵੀ ਦਾਰਾ ਇਸਤਰੀ ਦੀ ਗੱਲ ਕੀਤੀ ਗਈ ਹੈ, ਦਾਰਾ ਪਤਨੀ ਦੀ ਗੱਲ ਕੀਤੀ ਗਈ ਹੈ। ਮਰਦ ਦੀ ਵੀ ਓਨੀ ਹੀ ਗੱਲ ਹੈ, ਪਤੀ ਦੀ ਵੀ ਓਨੀ ਹੀ ਗੱਲ ਹੈ। ਪਰਥਾਏ ਸਤਿਗੁਰੂ ਪਾਤਸ਼ਾਹ ਜੀ ਨੇ ਦਾਰਾ ਦੇ ਲਿਖਿਆ ਹੈ। ਆਸ ਕਰਦਾ ਆਪ ਸਰਬੱਤ ਗੁਰੂ ਕੇ ਲਾਲ ਇਸ ਨੁਕਤੇ ਤੋਂ ਭਲੀ ਪ੍ਰਕਾਰ ਜਾਣੂ ਹੋ ਗਏ। ਦਾਰਾ ਦਾ ਅਰਥ ਆਪਾਂ ਕਰਾਂਗੇ ਇਸਤਰੀ, ਪਤਨੀ ਜਾਂ ਮਰਦ, ਪਤੀ। ਹੁਣ ਸੰਸਾਰਕ ਵਰਤਾਰੇ ਅੰਦਰ ਪਹਿਲਾਂ ਧਨ ਦੀ ਗੱਲ ਕੀਤੀ ਤੇ ਦੂਸਰੇ ਰੂਪ ਦੇ ਵਿੱਚ ਪਤੀ ਪਤਨੀ ਦੀ ਗੱਲ ਹੋ ਰਹੀ ਹੈ, ਇਸਤਰੀ ਮਰਦ ਦੀ ਗੱਲ ਹੋ ਰਹੀ ਹੈ। ਇਥੋਂ ਇੱਕ ਗੱਲ ਇਹ ਸਹਿਜੇ ਹੀ ਸਮਝਣੀ ਹੈ ਵੀ ਜੇ ਅਸੀਂ ਧਨ ਨਹੀਂ ਹਾਂ ਤਾਂ ਸਾਡਾ ਸਰੀਰ ਪਤੀ ਪਤਨੀ ਵੀ ਨਹੀਂ ਹੈ। ਜਿਵੇਂ ਆਪਾਂ ਪਹਿਲਾਂ ਉਦਾਹਰਨ ਲਈ ਵੀ ਧਨ ਵਟਾਂਦਰੇ ਦਾ ਸਾਧਨ ਹੈ, ਇਸੇ ਤਰ੍ਹਾਂ ਪਤੀ ਪਤਨੀ ਇਸ ਸੰਸਾਰ ਦੇ ਅੰਦਰ ਪਰਮਾਤਮਾ ਦੇ ਉਸ ਮਹਾਨ ਜੀਵਨ ਦੀ ਉਤਪਤੀ ਦਾ ਸਾਧਨ ਹਨ। ਇਸ ਵਿਚਾਰ ਨੂੰ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਲਿਖ ਲਓ। ਜੋ ਪਤੀ ਪਤਨੀ ਦਾ ਸੰਬੰਧ ਹੈ, ਪਰਮਾਤਮਾ ਦੇ ਇਸ ਸੰਸਾਰ ਅੰਦਰ ਉਪਜਾਏ ਜੀਵਨ ਉਤਪਤੀ ਦੇ ਸਿਧਾਂਤ ਨੂੰ ਅੱਗੇ ਤੋਰਨ ਦਾ ਸਾਧਨ ਹਨ ਪਤੀ ਪਤਨੀ। ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਜਿਵੇਂ ਧਨ ਪਦਾਰਥ ਵਸਤੂ ਵਟਾਂਦਰੇ ਦਾ ਸਾਧਨ ਹੈ, ਇਸ ਤੋਂ ਵੱਧ ਕੇ ਕੁਝ ਨਹੀਂ ਹੈ। ਇਸੇ ਤਰ੍ਹਾਂ ਪਤੀ ਪਤਨੀ ਦਾ ਰਿਸ਼ਤਾ, ਪਤੀ ਪਤਨੀ ਦਾ ਸੰਬੰਧ ਪਰਮਾਤਮਾ ਦੀ ਮਹਾਨ ਇਸ ਜੀਵਨ ਉਤਪਤੀ ਦੇ ਸਿਧਾਂਤ ਤੋਂ, ਸਾਧਨ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਹੈ। ਧਨ ਦਾਰਾ ਸੰਪਤ ਸਗਲ। ਹੁਣ ਸੰਪਤ ਸਗਲ, ਸਾਰੀ ਸੰਪਤੀ, ਸੰਪਤੀ ਦੀ ਜਿਹੜੀ ਪਰਿਭਾਸ਼ਾ ਹੈ, ਉਹ ਇਹ ਹੈ ਵੀ ਜੋ ਸਾਡੇ ਕੋਲ ਪ੍ਰਾਪਤ ਸਾਧਨ ਹਨ, ਉਹਨਾਂ ਸਾਧਨਾਂ ਦਾ ਬਦਲਾਅ ਧਨ ਪਦਾਰਥ ਦੇ ਵਿੱਚ। ਜਿਵੇਂ ਪਹਿਲਾਂ ਧਨ ਤੇ ਸੰਪਤੀ ਦੀ ਦੋਨਾਂ ਦੀ ਉਦਾਹਰਨ ਪਰਿਭਾਸ਼ਾ ਜਿਹੜੀ ਪਿਆਰ ਦੇ ਨਾਲ ਸਮਝਣ ਦੀ ਲੋੜ ਹੈ। ਧਨ ਵਟਾਂਦਰੇ ਦਾ ਉਹ ਸਾਧਨ ਹੈ ਜਿਹਦੇ ਨਾਲ ਅਸੀਂ ਸੰਪਤੀ ਖਰੀਦ ਸਕਦੇ ਹਾਂ। ਸੰਪਤੀ ਉਹ ਸਾਧਨ ਹੈ ਜਿਹਦੇ ਨਾਲ ਅਸੀਂ ਧਨ ਪਦਾਰਥ ਕਰ ਸਕਦੇ ਹਾਂ। ਬਸ ਦੋਨੋਂ ਇੱਕ ਦੂਜੇ ਦੇ ਪੂਰਕ ਨੇ। ਧਨ ਅਤੇ ਸੰਪਤੀ ਦੋਨੋਂ ਇੱਕ ਦੂਜੇ ਦੇ ਪੂਰਕ ਹਨ। ਜਿਵੇਂ ਆਪਾਂ ਕਹਿ ਲਈਏ ਵੀ ਆਪਣੇ ਕੋਲੇ ਜ਼ਮੀਨ ਹੈ। ਹੁਣ ਜ਼ਮੀਨ ਕਿਸ ਚੀਜ਼ ਦਾ ਰੂਪ ਹੈ? ਧਨ ਦਾ। ਜ਼ਮੀਨ ਵੇਚ ਕੇ ਅਸੀਂ ਧਨ ਪਦਾਰਥ ਪ੍ਰਾਪਤ ਕਰ ਸਕਦੇ ਹਾਂ। ਧਨ ਪਦਾਰਥ ਦੇ ਕੇ ਅਸੀਂ ਜ਼ਮੀਨ ਪ੍ਰਾਪਤ ਕਰ ਸਕਦੇ ਹਾਂ। ਇਸ ਤਰ੍ਹਾਂ ਇਹ ਧਨ ਦਾਰਾ ਸੰਪਤ ਸਗਲ, ਸਾਰੀ ਸੰਪਤੀ, ਉਹਦੇ ਵਿੱਚ ਸਾਰਾ ਜੋ ਸਾਡੇ ਕੋਲੇ ਆਰਥਿਕ ਸਾਧਨ ਹਨ, ਜੋ ਸੰਪਤੀ ਹੈ, ਉਸ ਸਾਰੇ ਦੀ ਗੱਲ ਸਤਿਗੁਰੂ ਪਿਆਰੇ ਜੀ ਨੇ ਇੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ। ਧਨ ਦਾਰਾ ਸੰਪਤ ਸਗਲ। ਜਿਨ ਆਪਣੀ ਕਰ ਮਾਨ, ਜਿਨ੍ਹਾਂ ਨੇ ਇਹਨਾਂ ਨੂੰ ਆਪਣੀ ਮੰਨ ਲਿਆ। ਹੁਣ ਆਪਣੀ ਮੰਨ ਲੈਣਾ ਅਤੇ ਵਟਾਂਦਰੇ ਦਾ ਸਾਧਨ ਮੰਨ ਲੈਣਾ, ਇਹਨਾਂ ਦੋਨਾਂ ਗੱਲਾਂ ਦੇ ਵਿੱਚ ਭਿੰਨ ਭਿੰਨਤਾ ਹੈ। ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਇਹ ਜਿਹੜੀਆਂ ਵਸਤੂਆਂ ਨੇ, ਇਹ ਇੱਕ ਵਟਾਂਦਰੇ ਦਾ ਸਾਧਨ ਨੇ, ਇਹ ਇੱਕ ਪਰਮਾਤਮਾ ਦੇ ਜੀਵਨ ਉਤਪਤੀ ਦਾ ਸਾਧਨ ਨੇ, ਇਹ ਸਾਡੀਆਂ ਨਹੀਂ ਹਨ। ਇਹ ਗੱਲ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਬੜੀ ਸੂਖਮ ਭੇਦ ਵਾਲੀ ਗੱਲ ਹੈ ਜਿਹੜੀ ਉਹ ਸਾਨੂੰ ਸਮਝਾ ਰਹੇ ਨੇ। ਅਗਲੀ ਪੰਕਤੀ ਦੇ ਵਿੱਚ ਇਸ ਨੂੰ ਵਿਆਖਿਆ ਕਰਕੇ ਦੱਸ ਰਹੇ ਨੇ, ਇਨ ਮੈਂ ਕਛ ਸੰਗੀ ਨਹੀਂ, ਇਹਨਾਂ ਦੇ ਨਾਲ ਕੁਝ ਵੀ ਤੇਰੇ ਨਿਭਣ ਵਾਲਾ ਨਹੀਂ ਹੈ। ਇਹਨਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਿਭਣ ਵਾਲਾ ਨਹੀਂ ਹੈ, ਤੇਰੇ ਨਾਲ ਜਾਣ ਵਾਲਾ ਨਹੀਂ ਹੈ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਣ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਨਾਨਕ ਪਦ ਦੀ ਮੋਹਰ ਲਾ ਕੇ, ਜਿਵੇਂ ਕੋਈ ਕਵੀ ਆਪਣਾ ਨਾਮ ਕਵਿਤਾ ਦੇ ਵਿੱਚ ਪਾ ਕੇ ਉਸ ਨੂੰ ਸੰਸਾਰੀ ਪੱਧਰ ਤੇ ਉਜਾਗਰ ਕਰਦਾ ਹੈ ਵੀ ਇਹ ਮੇਰੀ ਲਿਖਤ ਹੈ, ਇਹ ਲਿਖਤ ਪ੍ਰਮਾਣਿਕ ਹੈ। ਨਾਨਕ ਪਦ ਬਾਣੀ ਦੀ ਪ੍ਰਮਾਣਿਕਤਾ ਹੈ। ਕਵਿਤਾ ਦੀ ਪ੍ਰਮਾਣਿਕਤਾ ਕਵੀ ਦੇ ਨਾਮ ਨਾਲ ਬਣਦੀ ਹੈ। ਇਸੇ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਜਦੋਂ ਨਾਨਕ ਪਦ ਆ ਜਾਂਦਾ ਹੈ, ਤਾਂ ਉਹ ਸਤਿਗੁਰੂ ਪਿਆਰੇ ਜੀ ਦੇ ਪ੍ਰਮਾਣਿਕ ਸਰੂਪ ਹੋਣ ਦਾ ਉਲੇਖ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਨਾਨਕ ਇਹ ਗੱਲ ਤੁਹਾਡੇ ਸਾਹਮਣੇ ਰੱਖ ਰਹੇ ਨੇ ਵੀ ਭਾਈ ਧਨ, ਇਸਤਰੀ ਮਰਦ, ਪਤੀ ਪਤਨੀ, ਜ਼ਮੀਨਾਂ ਜਾਇਦਾਦਾਂ, ਸਾਰੀ ਸੰਪਤੀ ਇਹ ਭਾਈ ਤੇਰੀ ਨਹੀਂ ਹੈ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਹੁਣ ਗੁਰੂ ਜੀ ਕਹਿੰਦੇ ਵੀ ਇਹ ਗੱਲ ਨੂੰ ਤੂੰ ਸੱਚੀ ਮੰਨ ਲਾ, ਕਿਉਂਕਿ ਜਦੋਂ ਕੋਈ ਗੱਲ ਆਪਾਂ ਦ੍ਰਿੜ ਕਰਾਉਣੀ ਹੋਵੇ ਉਹਨੂੰ ਫਿਰ ਸਾਨੂੰ ਦੁਹਰਾ ਕੇ ਕਹਿਣਾ ਪੈਂਦਾ ਵੀ ਸੱਚ ਕਰਕੇ ਜਾਣੀ, ਸੱਚ ਕਰਕੇ ਜਾਣੀ, ਇਹ ਗੱਲ ਸੱਚੀ ਹੈ। ਆਪਾਂ ਇੱਕ ਵਾਰੀ ਗੱਲ ਕਿਸੇ ਨੂੰ ਕਹੀ, ਉਹਨੇ ਉਸ ਗੱਲ ਨੂੰ ਸਹਿਜੇ ਹੀ ਲਿਆ, ਸਧਾਰਨਕਤਾ ਦੇ ਵਿੱਚ ਲਿਆ, ਆਮ ਤੌਰ ਤੇ ਸੁਣਿਆ। ਫਿਰ ਅਸੀਂ ਦੁਹਰਾ ਕੇ ਉਹਨੂੰ ਕਿਹਾ ਵੀ ਤੂੰ ਐਵੇਂ ਹੀ ਨਾ ਜਾਣੀ ਇਸ ਗੱਲ ਨੂੰ ਵੀ ਊਈਂ ਕਹਿਤਾ, ਇਹ ਊਈਂ ਨਹੀਂ ਕਿਹਾ, ਇਹ ਐਵੇਂ ਨਹੀਂ ਕਹੀ ਗੱਲ, ਇਹ ਗੱਲ ਨੂੰ ਤੂੰ ਸੱਚੀ ਜਾਣ। ਦੇਖੋ, ਇਹ ਵਿਸ਼ਵਾਸ ਉਦੋਂ ਕਰਾਉਣਾ ਪੈਂਦਾ ਜਦੋਂ ਸਾਹਮਣੇ ਵਾਲਾ ਅਵਿਸ਼ਵਾਸ ਜਾਂ ਭਰੋਸਾ ਨਾ ਕਰਦਾ ਹੋਵੇ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਦੇਖੋ ਕਿੰਨੇ ਪਿਆਰ ਦੇ ਨਾਲ ਇਹ ਗੱਲ ਸਾਨੂੰ ਦ੍ਰਿੜਾਉਂਦੇ ਵੀ ਗੁਰਸਿੱਖੋ ਪਿਆਰਿਓ, ਕਿਤੇ ਐਵੇਂ ਹੀ ਨਾ ਸਾਡੀ ਇਸ ਗੱਲ ਨੂੰ ਸਮਝ ਲਿਓ ਵੀ ਗੁਰੂ ਜੀ ਨੇ ਐਵੇਂ ਹੀ ਕਹਿਤਾ, ਐਵੇਂ ਨਹੀਂ ਕਿਹਾ। ਇਹ ਗੱਲ ਨੂੰ ਸੱਚੀ ਜਾਣ ਲਓ, ਸੱਚੀ ਮੰਨ ਲਓ, ਸੱਚ ਕਰਕੇ ਜਾਣਿਓ ਵੀ ਧਨ ਦਾਰਾ ਸੰਪਤੀ ਹੈ ਜਿਹੜੀ, ਇਹ ਤੁਹਾਡੀ ਆਪਣੀ ਨਹੀਂ ਹੈ, ਇਹ ਤੁਹਾਡੇ ਨਾਲ ਜਾਣ ਵਾਲੀ ਨਹੀਂ ਹੈ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਹੁਣ ਇਸ ਉਪਦੇਸ਼ ਨੂੰ ਆਪਾਂ ਆਚਾਰ ਅਤੇ ਵਿਹਾਰ ਦੇ ਵਿੱਚ ਸਮਝਣ ਦਾ ਯਤਨ ਕਰਾਂਗੇ। ਇਹ ਆਪਾਂ ਅੱਖਰੀ ਅਰਥ ਦੇ ਸਮਝ ਲਏ। ਹੁਣ ਇਹ ਉਪਦੇਸ਼ ਸਾਡਾ ਆਚਾਰ ਕਿਵੇਂ ਬਣੇ, ਸਾਡਾ ਵਿਹਾਰ ਕਿਵੇਂ ਬਣੇ, ਸਾਡਾ ਕਿਰਦਾਰ ਕਿਵੇਂ ਬਣੇ, ਆਪਾਂ ਇਸ ਜੁਗਤ ਨੂੰ ਜਾਣੀਏ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਜਦੋਂ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਸੰਸਾਰ ਅੰਦਰ ਇਹ ਸੱਚ ਦਾ ਹੋਕਾ, ਸਤਨਾਮ ਪੜ੍ਹ ਮੰਤਰ ਸੁਣਾਇਆ, ਇਹ ਸੱਚ ਨਾਮ ਸੀ ਜਿਹੜਾ ਉਹ ਦੁਨੀਆ ਨੂੰ ਦੇਣ ਲਈ, ਸੰਸਾਰ ਦੇ ਹਰ ਇੱਕ ਪ੍ਰਾਣੀ ਤੱਕ ਪਹੁੰਚਾਉਣ ਲਈ ਜਦੋਂ ਪ੍ਰਚਾਰਕ ਦੌਰੇ ਆਰੰਭੇ, ਤਾਂ ਉਸ ਸਮੇਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜਾ ਕੇ ਸ਼ਮਸ਼ਾਨ ਘਾਟ ਬੈਠਦੇ ਨੇ, ਸ਼ਮਸ਼ਾਨ ਘਾਟ ਜਾ ਕੇ ਬੈਠਦੇ ਨੇ। ਤਾਂ ਪੁੱਛਣ ਵਾਲਿਆਂ ਨੇ ਪੁੱਛਿਆ, ਕਿਉਂਕਿ ਰਾਏ ਬੁਲਾਰ ਵਾਹਿਗੁਰੂ ਜੀ ਦੌਲਤ ਖਾਂ ਲੋਧੀ ਅਤੇ ਜਿਹੜਾ ਉੱਥੋਂ ਦਾ ਕਾਜੀ ਹੈ ਉਹ ਵੀ ਨਾਲ ਨੇ, ਭਾਈਆ ਜੈ ਰਾਮ ਜੀ ਉਹ ਵੀ ਨਾਲ ਨੇ, ਸਾਰਾ ਸੁਲਤਾਨਪੁਰ ਲੋਧੀ ਸਾਰਾ ਇਕੱਠ ਹੈ, ਭਰਵਾਂ ਇਕੱਠ ਹੈ ਗੁਰੂ ਨਾਨਕ ਸਾਹਿਬ ਜੀ ਦੇ ਨਾਲ। ਤੇ ਜਾ ਕੇ ਜਦੋਂ ਸ਼ਮਸ਼ਾਨ ਘਾਟ ਜਾ ਕੇ ਬੈਠਦੇ ਨੇ ਤੇ ਉੱਥੇ ਜਦੋਂ ਪੁੱਛਿਆ ਵੀ ਇੱਥੇ ਕਾਹਦੇ ਵਾਸਤੇ ਆਏ ਹੋ, ਇੱਥੇ ਕੀ ਕਰਨ ਆਏ ਹੋ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੱਚਾ ਪਾਤਸ਼ਾਹ ਜੀ ਕਹਿੰਦੇ ਵੀ ਇੱਥੋਂ ਅਸੀਂ ਸੱਚ ਦਾ ਪੈਗਾਮ ਸ਼ੁਰੂ ਕਰਨਾ ਹੈ, ਸੱਚ ਦਾ ਹੋਕਾ ਦੇਣਾ ਸ਼ੁਰੂ ਕਰਨਾ, ਇੱਥੋਂ ਨਾਮ ਦੀ ਗੱਲ ਸ਼ੁਰੂ ਕਰਨੀ ਹੈ। ਤਾਂ ਨਾਮ ਦੀ ਗੱਲ ਹੈ ਜਿਹੜੀ ਉਹ ਸ਼ਮਸ਼ਾਨ ਘਾਟ ਤੋਂ ਸ਼ੁਰੂ ਕਰਨ ਦਾ ਭਾਵ ਕੀ ਹੈ? ਸਤਿਗੁਰੂ ਪਿਆਰੇ ਦੇ ਭੈ ਅੰਦਰ ਸਭ ਤੋਂ ਪਹਿਲਾਂ ਸਾਨੂੰ ਮਰਨਾ ਪੈਂਦਾ ਹੈ, ਕਿਉਂਕਿ ਜਦੋਂ ਅਸੀਂ ਮਰ ਜਾਂਦੇ ਹਾਂ ਉਦੋਂ ਨਾ ਸੰਪਤੀ ਸਾਡੀ ਰਹਿੰਦੀ ਹੈ, ਨਾ ਧਨ ਸਾਡਾ ਰਹਿੰਦਾ ਹੈ, ਨਾ ਇਸਤਰੀ ਮਰਦ ਪਤੀ ਪਤਨੀ ਸਾਡੇ ਰਹਿੰਦੇ ਨੇ। ਉਦੋਂ ਸਾਡਾ ਕੋਈ ਨਹੀਂ ਹੁੰਦਾ, ਉਦੋਂ ਉਹਨਾਂ ਦੇ ਨਾਲੋਂ ਸਾਡਾ ਤੋੜ ਵਿਛੋੜਾ ਹੋ ਜਾਂਦਾ ਹੈ, ਤੋੜ ਵਿਛੋੜਾ ਹੋ ਜਾਂਦਾ ਹੈ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਵੀ ਤੈਨੂੰ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਇਹ ਰੁਪਈਏ ਪੈਸੇ ਧਨ ਜਾਇਦਾਦ ਵੱਲੋਂ ਮਰ ਜਾ, ਇਸਤਰੀ ਪੁਰਖ ਦੇ ਸੰਬੰਧ ਵੱਲੋਂ ਮਰ ਜਾ, ਤੇ ਸਾਰੀ ਸੰਪਤੀ ਦੇ ਪਿਆਰ ਵੱਲੋਂ ਤੈਨੂੰ ਪਹਿਲਾਂ ਮਰਨਾ ਪਵੇਗਾ। ਜਿੰਨਾ ਚਿਰ ਤੂੰ ਇਹਨਾਂ ਨੂੰ ਆਪਣੀ ਸਮਝੇਗਾ ਓਨਾ ਚਿਰ ਤੂੰ ਜਿਉਂਦਾ ਹੈ। ਜਦੋਂ ਤੂੰ ਇਸ ਨੂੰ ਆਪਣੀ ਨਹੀਂ ਸਮਝੇਗਾ ਉਦੋਂ ਤੂੰ ਮਰਿਆ ਹੋਇਆ ਹੈ। ਤਾਂ ਮਰਨਾ ਹੈ। ਤੇ ਸਤਿਗੁਰੂ ਪਿਆਰੇ ਜੀ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੱਚ ਦਾ ਹੋਕਾ ਦੇਣ ਦੇ ਲਈ ਇਹ ਬਚਨ ਉਹਨਾਂ ਨੂੰ ਦੱਸਿਆ ਵੀ ਇੱਥੋਂ ਕੰਮ ਸ਼ੁਰੂ ਕਰਨਾ ਹੈ, ਤਾਂ ਫਿਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਜਦੋਂ ਅਸੀਂ ਸੱਚ ਬੋਲਣਾ ਹੈ ਤਾਂ ਦੁਨੀਆ ਵਾਲਿਆਂ ਨੇ ਕਹਿਣਾ ਤੈਨੂੰ ਮਾਰ ਦਿਆਂਗੇ, ਤੈਨੂੰ ਖਤਮ ਕਰ ਦਿਆਂਗੇ।
ਹੁਣ ਤੈਨੂੰ ਮਾਰ ਦਿਆਂਗੇ, ਤੈਨੂੰ ਖਤਮ ਕਰ ਦਿਆਂਗੇ, ਤਾਂ ਫਿਰ ਕੀ ਹੋਏਗਾ? ਉਹ ਕਹਿਣਗੇ ਤੈਨੂੰ ਅਸੀਂ ਪੈਸੇ ਦੇ ਦਿੰਨੇ ਆ, ਤੈਨੂੰ ਅਸੀਂ ਰੁਤਬਾ ਦੇ ਦਿੰਨੇ ਆ, ਤੈਨੂੰ ਅਸੀਂ ਜ਼ਮੀਨ ਜਾਇਦਾਦ ਦੇ ਦਿੰਨੇ ਆ, ਤੈਨੂੰ ਅਸੀਂ ਕਾਮ ਦੀ ਪੂਰਤੀ ਦੇ ਸਾਧਨ ਦੇ ਦਿੰਨੇ ਆ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਕਹਿਣ ਲੱਗੇ ਵੀ ਜਦੋਂ ਇਹ ਸਾਡੇ ਕੋਲੇ ਆਏਗੀ, ਚੁਣੌਤੀ ਆਏਗੀ, ਉਸ ਸਮੇਂ ਅਸੀਂ ਪਹਿਲਾਂ ਹੀ ਕਹਿ ਦੇਵਾਂਗੇ ਵੀ ਅਸੀਂ ਤਾਂ ਭਾਈ ਮਰੇ ਹੋਏ ਹਾਂ। ਮਰੇ ਹੋਏ ਬੰਦੇ ਨੂੰ ਤੁਸੀਂ ਨਾ ਜ਼ਮੀਨ ਦਾ ਲਾਲਚ ਦੇ ਸਕਦੇ ਹੋ, ਨਾ ਇਸਤਰੀ ਦਾ ਲਾਲਚ ਦੇ ਸਕਦੇ ਹੋ, ਨਾ ਤੁਸੀਂ ਸੰਪਦਾ ਦਾ ਲਾਲਚ ਦੇ ਸਕਦੇ ਹੋ। ਮਰੇ ਹੋਏ ਬੰਦੇ ਨੂੰ ਲਾਲਚ ਨਹੀਂ ਦਿੱਤਾ ਜਾ ਸਕਦਾ। ਅਸੀਂ ਤਾਂ ਮਰ ਚੁੱਕੇ ਹਾਂ, ਮਰੇ ਹੋਏ ਹਾਂ। ਤਾਂ ਇਹੀ ਉਹ ਮਹਾਨ ਮਰਤਬਾ ਪ੍ਰਾਪਤ ਕਰਨ ਦੀ ਜੁਗਤ ਹੈ ਪਿਆਰੇ ਜੀਓ, ਜਿਹੜਾ ਸਿੱਖੀ ਦੇ ਵਿੱਚ ਸਰਵ ਉੱਤਮ ਤੇ ਮਹਾਨ ਮਰਤਬਾ ਹੈ, ਜਿਸ ਨੂੰ ਅਸੀਂ ਸ਼ਹੀਦੀ ਕਹਿੰਦੇ ਹਾਂ। ਜਦੋਂ ਪਰਮਾਰਥ ਦੇ ਰਸਤੇ ਤੇ ਕੋਈ ਗੁਰੂ ਕਾ ਲਾਲ ਗੁਰਸਿੱਖ ਪਿਆਰਾ ਪੈਰ ਧਰਦਾ ਹੈ, ਉਸ ਰਸਤੇ ਤੇ ਚੱਲਦਾ ਹੈ, ਤਾਂ ਪਿਆਰੇ ਜੀਓ ਸ਼ਹੀਦ ਹੋਣ ਦਾ ਚਾਅ ਪੈਦਾ ਹੁੰਦਾ ਹੈ, ਜੋ ਸਾਹਿਬਜ਼ਾਦਿਆਂ ਦੇ ਮਨ ਦੇ ਵਿੱਚ ਸੀ, ਜੋ ਭਾਈ ਮਣੀ ਸਿੰਘ, ਭਾਈ ਤਾਰੂ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਜੋ ਭਾਈ ਲਛਮਣ ਸਿੰਘ ਧਾਰੋਵਾਲ, ਜੋ ਗੁਰੂ ਕੇ ਲਾਲ ਇਸ ਪਰਮਾਰਥ ਦੇ ਮਾਰਗ ਤੇ ਚੱਲੇ, ਉਹਨਾਂ ਦੇ ਮਨ ਦੇ ਵਿੱਚ ਸ਼ਹੀਦੀ ਦਾ ਚਾਅ ਪੈਦਾ ਹੋਇਆ। ਤੇ ਸ਼ਹੀਦ ਹੋਣਾ ਸਭ ਤੋਂ ਉੱਚਾ ਮਰਤਬਾ ਹੈ ਗੁਰਸਿੱਖੀ ਦੇ ਅੰਦਰ। ਇਹ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਲਿਖ ਲਓ, ਸਭ ਤੋਂ ਉੱਚਾ ਮਰਤਬਾ ਜੋ ਸਿੱਖੀ ਦੇ ਵਿੱਚ ਹੈ ਉਹ ਹੈ ਸ਼ਹੀਦੀ। ਤੇ ਸ਼ਹੀਦ ਹੋਣਾ, ਉੱਚਾ ਮਰਤਬਾ ਪ੍ਰਾਪਤ ਕਰਨਾ ਪਰਮਾਰਥ ਦੇ ਰਸਤੇ ਤੇ ਤੁਰਨ ਵਾਲਿਆਂ ਦਾ ਚਾਅ ਹੈ, ਜਿਸ ਨੂੰ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਕਿਹਾ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ। ਇਹ ਪਰਮਾਰਥ ਦੇ ਰਸਤੇ ਤੇ ਪੈਰ ਧਰ, ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਨੌਵੇਂ ਨਾਨਕ ਇਹ ਗੱਲ ਸਾਨੂੰ ਗੁਰਸਿੱਖਾਂ ਨੂੰ ਸਿਖਾਉਂਦੇ ਆ ਵੀ ਗੁਰਸਿੱਖੋ, ਇਸ ਪਰਮਾਰਥ ਦੇ ਰਸਤੇ ਤੇ ਚੱਲਦੇ ਹੋਏ ਜਦੋਂ ਤੁਸੀਂ ਸੱਚ ਦੇ ਮਾਰਗ ਤੇ ਚੱਲੋਗੇ ਤਾਂ ਬਹੁਤ ਲਾਲਚ ਆਉਣਗੇ ਤੁਹਾਡੇ ਰਸਤੇ ਦੇ ਵਿੱਚ।
ਬਹੁਤ ਲਾਲਚ ਆਉਣਗੇ ਤੁਹਾਡੇ ਰਸਤੇ ਦੇ ਵਿੱਚ। ਹੁਣ ਆਪਾਂ ਇਸ ਨੂੰ ਜ਼ਿੰਦਗੀ ਦੇ ਦੂਸਰੇ ਪਰਿਪੇਖ ਤੋਂ ਉਦਾਹਰਨ ਨਾਲ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਪਿਆਰੇ ਜੀ ਨੇ ਜੋ ਸਾਨੂੰ ਰਹਿਤ ਦਿੱਤੀ, ਜੋ ਸਾਨੂੰ ਮਾਰਗ ਦਿੱਤਾ, ਉਹ ਮਾਰਗ ਜਿਵੇਂ ਅਸੀਂ ਸੰਸਾਰ ਦੀ ਧਨ ਸੰਪਦਾ ਕਮਾਉਂਦੇ ਹਾਂ, ਜਿਵੇਂ ਸਤਿਗੁਰੂ ਪਿਆਰੇ ਜੀ ਨੇ ਕਿਹਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਾਂ ਕੁਝ ਗੁਰਸਿੱਖ ਪਿਆਰੇ ਇਹ ਕਹਿੰਦੇ ਵੀ ਨਾਮ ਜਪੋ ਪਹਿਲਾਂ ਹੈ, ਕਿਰਤ ਕਰੋ ਬਾਅਦ ਵਿੱਚ ਹੈ, ਵੰਡ ਛਕੋ, ਹਨਾ? ਦੋਨੋਂ ਪੱਖਾਂ ਤੋਂ ਸਮਝਣ ਦਾ ਯਤਨ ਕਰੋ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਕਿਰਤ ਅਤੇ ਨਾਮ, ਇਹਨਾਂ ਦਾ ਸੁਮੇਲ ਹੈ। ਇਹ ਦੋ ਨਹੀਂ ਹਨ, ਇਹ ਇੱਕ ਨੇ। ਇੱਕ ਸਰੀਰ ਦੀ ਉਪਜੀਵਕਾ ਹੈ, ਇੱਕ ਸਰੀਰ ਦੀ ਲੋੜ ਹੈ, ਇੱਕ ਸਰੀਰ ਦੀ ਲੋੜ ਹੈ, ਇੱਕ ਜੀਵਾਤਮਾ ਦੀ ਲੋੜ ਹੈ। ਜੇ ਸਰੀਰ ਦੀ ਲੋੜ ਪੂਰੀ ਨਹੀਂ ਹੋਏਗੀ, ਸਰੀਰ ਮਰੇਗਾ, ਤੇ ਜੀਵਾਤਮਾ ਦੀ ਲੋੜ ਪੂਰੀ ਨਹੀਂ ਹੋਏਗੀ ਤਾਂ ਜੀਵਾਤਮਾ ਮਰੇਗੀ। ਜਿਵੇਂ ਤੂੰ ਸੰਸਾਰ ਦੇ ਅੰਦਰ ਰਹਿੰਦਾ ਹੋਇਆ ਆਪਣੇ ਸਰੀਰ ਲਈ ਚਿੰਤਾਤੁਰ ਹੁੰਦਾ ਹੈ, ਤੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਕਹਿੰਦੇ ਆ, ਤੂੰ ਆਪਣੀ ਜੀਵਾਤਮਾ ਲਈ ਵੀ ਚਿੰਤਾਤੁਰ ਹੋ, ਉਹਦਾ ਭੋਜਨ ਵੀ ਉਹਨੂੰ ਪ੍ਰਾਪਤ ਹੋਵੇ, ਜੀਵਾਤਮਾ ਦਾ ਭੋਜਨ ਵੀ ਪ੍ਰਾਪਤ ਹੋਵੇ। ਤੇਰੇ ਅੰਦਰ ਚਾਅ ਹੋਵੇ, ਜਿਵੇਂ ਸਰੀਰ ਨੂੰ ਪਾਲਣ ਦਾ ਚਾਅ ਹੈ, ਇਸ ਤਰ੍ਹਾਂ ਜੀਵਾਤਮਾ ਨੂੰ ਪਾਲਣ ਦਾ ਚਾਅ ਵੀ ਹੋਵੇ। ਉਹਦੇ ਲਈ ਇੱਕ ਵਚਨ ਸਤਿਗੁਰੂ ਪਿਆਰੇ ਜੀ ਨੇ ਬੜਾ ਪਿਆਰਾ ਸਾਨੂੰ ਸਮਝਾਇਆ। ਸਾਹਿਬ ਜੀ ਕਹਿਣ ਲੱਗੇ, ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਰਾਤ ਦੇ ਪਿਛਲੇ ਪਹਿਰ ਦੀ ਗੱਲ ਹੈ। ਦੇਖੋ, ਕਿਸੇ ਕੰਮ ਨੂੰ ਆਰੰਭ ਕਰਨ ਦਾ ਸਮਾਂ ਹੈ। ਹਰ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਹਰ ਅੰਮ੍ਰਿਤ ਭਗਤ ਭੰਡਾਰ ਹੈ। ਤਾਂ ਅੰਮ੍ਰਿਤ ਦੇ ਜਿਹੜੇ ਭਗਤੀ ਦੇ ਭੰਡਾਰ ਨੇ ਜਿਹੜੇ, ਤਾਂ ਜਿਵੇਂ ਆਪਾਂ ਕਹਿੰਦੇ ਆ ਵੀ ਕਿਸੇ ਕੰਮ ਨੂੰ ਸ਼ੁਰੂ ਕਰਨ ਦਾ ਸਭ ਤੋਂ ਸਹੀ ਸਮਾਂ ਕਿਹੜਾ ਹੈ? ਕਿਸੇ ਕੰਮ ਨੂੰ ਕਰਨ ਦਾ, ਸ਼ੁਰੂ ਕਰਨ ਦਾ, ਕਿਸੇ ਕੰਮ ਨੂੰ ਸ਼ੁਰੂ ਕਰਨ। ਦੇਖੋ, ਸੰਸਾਰ ਦੇ ਅੰਦਰ ਸਾਡੇ ਜੀਵਨ ਦੀ ਸ਼ੁਰੂਆਤ ਹੁੰਦੀ ਹੈ। ਮਾਤਾ ਦੇ ਗਰਭ ਦੇ ਵਿੱਚੋਂ ਅਸੀਂ ਆਉਂਦੇ ਹਾਂ, ਸ਼ੁਰੂ ਹੋਈ ਗੱਲ। ਅਸੀਂ ਪੰਜਾਂ ਪਿਆਰਿਆਂ ਅੱਗੇ ਪੇਸ਼ ਹੋ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਸ਼ੁਰੂ ਹੋਈ ਉੱਥੋਂ ਗੱਲ। ਇਹਨੂੰ ਸ਼ੁਰੂਆਤ ਸਮਝੋ ਇੱਥੋਂ।
ਜਦੋਂ ਅਸੀਂ ਪੰਜਾਂ ਪਿਆਰਿਆਂ ਅੱਗੇ ਪੇਸ਼ ਹੁੰਨੇ ਆ ਨਾ, ਉਥੋਂ ਐਂ ਸਮਝੋ ਵੀ ਮੇਰੇ ਜ਼ਿੰਦਗੀ ਦਾ ਇੱਥੇ ਸ਼ੁਰੂਆਤ ਹੈ, ਇਹ ਸਿੱਖੀ ਦੀ ਸ਼ੁਰੂਆਤ ਹੈ। ਸਿੱਖੀ ਜਨਮ ਦੀ ਨਹੀਂ ਹੈ, ਸਿੱਖੀ ਕਰਮ ਦੀ ਹੈ। ਤੇ ਕਰਮ ਜਦੋਂ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਪੰਜਾਂ ਪਿਆਰਿਆਂ ਨੇ ਤੁਹਾਡੇ ਸਿਰ ਤੇ ਹੱਥ ਰੱਖ ਕੇ ਜਦੋਂ ਗੁਰਮੰਤਰ ਦ੍ਰਿੜ ਕਰਾਇਆ, ਜਦੋਂ ਗੁਰੂ ਨਾਨਕ ਦੇ ਘਰ ਦਾ ਗੁਰਮੰਤਰ ਤੁਹਾਨੂੰ ਮਿਲਿਆ, ਜਦੋਂ ਪੰਜਾਂ ਪਿਆਰਿਆਂ ਨੇ ਤੁਹਾਨੂੰ ਰਹਿਤ ਦ੍ਰਿੜਾਈ, ਉਦੋਂ ਸਮਝੋ ਵੀ ਤੁਹਾਡੀ ਸ਼ੁਰੂਆਤ ਹੋ ਗਈ ਹੈ। ਉੱਥੋਂ ਤੋਂ ਤੁਹਾਡਾ ਸਫ਼ਰ ਆ ਜਿਹੜਾ, ਉਹ ਪਰਮਾਰਥ ਦਾ ਸਫ਼ਰ ਸ਼ੁਰੂ ਹੋਇਆ। ਤੁਸੀਂ ਸਿੱਖ ਪੰਥ, ਪੰਥ ਮਤਲਬ ਰਸਤਾ, ਉਹ ਸਿੱਖੀ ਦੇ ਪੰਥ, ਸਿੱਖੀ ਦੇ ਰਸਤੇ ਤੇ ਗੁਰਮੁਖ ਗਾਡੀ ਰਾਹ ਜਿਸ ਨੂੰ ਕਿਹਾ ਗਿਆ, ਉਸ ਰਸਤੇ ਦੇ ਪੰਧੀ ਬਣ ਗਏ, ਪਰਮਾਰਥ ਦੇ ਰਸਤੇ ਤੇ ਚੱਲ ਪਏ ਤੇ ਤੁਹਾਡੇ ਮਨ 'ਚ ਚਾਅ ਪੈਦਾ ਹੋਇਆ। ਹੁਣ ਚਾਅ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਗੁਰਸਿੱਖੀ ਦੀ ਜਿਹੜੀ ਦਾਤ ਹੈ, ਉਹਦੇ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਹੈ। ਅੰਮ੍ਰਿਤ ਵੇਲੇ ਦੀ ਸੰਭਾਲ। ਅੰਮ੍ਰਿਤ ਵੇਲਾ ਜਦੋਂ ਸ਼ੁਰੂ ਕਰਨ ਦਾ ਸਮਾਂ ਹੈ, ਜਦੋਂ ਨਾਮ ਜਪਣਾ ਸ਼ੁਰੂ ਕਰਨਾ ਹੈ, ਸਾਰਾ ਦਿਨ ਉਹਦੀ ਸੰਭਾਲ ਕਰਨੀ ਹੈ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਇਹ ਆਪਾਂ ਦੂਸਰਾ ਪੱਖ ਜਿਹੜਾ ਹੈ, ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣਦਾ, ਦੂਸਰਾ ਪੱਖ ਜਿਹੜਾ ਹੈ ਉਹ ਇਹ ਹੈ ਵੀ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਇਸ ਸਰੀਰ ਦੀ ਲੋੜ ਅਤੇ ਜੀਵਾਤਮਾ ਦੀ ਲੋੜ ਨੂੰ ਸਮਝਣਾ ਹੈ। ਇਸ ਸਰੀਰ ਦੀ ਲੋੜ ਦੇ ਲਈ ਧਨ ਦੀ ਲੋੜ ਹੈ, ਇਸ ਸਰੀਰ ਦੀ ਲੋੜ ਦੇ ਲਈ ਪਤੀ ਪਤਨੀ ਦੀ ਲੋੜ ਹੈ, ਇਸ ਸਰੀਰ ਦੇ ਲਈ ਸਾਡੇ ਕੋਲੇ ਸੰਪਤੀ ਦੀ ਲੋੜ ਹੈ। ਇਹ ਸਰੀਰ ਦੀਆਂ ਲੋੜਾਂ ਨੇ ਨਾ, ਸਾਡੇ ਸਰੀਰ ਦੀਆਂ ਲੋੜਾਂ ਨੇ। ਸਰੀਰ ਇਹਨਾਂ ਲੋੜਾਂ ਦੀ ਪੂਰਤੀ ਦੇ ਲਈ ਯਤਨ ਕਰਦਾ ਹੈ। ਤਾਂ ਜੋ ਜੀਵਾਤਮਾ ਦੀ ਲੋੜ ਹੈ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਸਾਨੂੰ ਇਹਨਾਂ ਦੀ ਉਦਾਹਰਨ ਦੇ ਕੇ, ਇਹ ਸਰੀਰ ਦੀਆਂ ਲੋੜਾਂ ਦੀ ਉਦਾਹਰਨ ਦੇ ਕੇ ਆਤਮਿਕ ਲੋੜਾਂ ਦੀ ਪੂਰਤੀ ਨੂੰ ਸੱਚ ਦ੍ਰਿੜ ਕਰਾਉਣ ਦੇ ਲਈ ਇਹ ਸਤਿਗੁਰੂ ਪਾਤਸ਼ਾਹ ਜੀ ਦਾ ਪਵਿੱਤਰ ਸ਼ਲੋਕ ਹੈ। ਇੱਥੇ ਆਪਾਂ ਠਹਿਰਾ ਦੇਵਾਂਗੇ। ਇਸ ਸ਼ਲੋਕ ਨੂੰ ਸਾਰੇ ਗੁਰਸਿੱਖ ਪਿਆਰਿਆਂ ਨੇ ਕੰਠ ਕਰਨਾ ਹੈ, ਜਿਵੇਂ ਆਪਾਂ ਪਹਿਲਾਂ ਇਸ ਗੱਲ ਨੂੰ ਸਮਝਿਆ ਸੀ। ਤੇ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਮਿਊਟ ਤੋਂ ਹਟਾ ਕੇ ਇੱਕ ਸਾਰ ਇਕੱਠੇ ਮਿਲ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ।